ਸਾਥੀਓ, ਜੋ ਕੱਲ੍ਹ ਤੋਂ ਮੋਹਾਲੀ ਥੱਪੜ ਘਟਨਾਕ੍ਰਮ ਚੱਲ ਰਿਹਾ ਹੈ, ਉਸ ਦੇ ਵਿੱਚ ਇੱਕ ਤਰਫਾ ਕਾਰਵਾਈ ਕੀਤੀ ਜਾ ਰਹੀ ਹੈ। ਇਹ ਉਹ ਬੀਬੀ ਹੈ Kangana Ranaut, ਜਿਹੜੀ ਚੱਲਦੇ ਅੰਦੋਲਨ ਦੇ ਵਿੱਚ ਸਾਡੀ ਬੇਬੇ ਮਹਿੰਦਰ ਕੌਰ ਦੀ ਫੋਟੋ ਟਵੀਟ ਕਰਕੇ ਉਸ ਦੇ ਉੱਪਰ ਆਪੱਤੀਜਨਕ ਸ਼ਬਦਾਵਲੀ ਲਿਖੀ ਤੇ 100-100 ਰੁਪਈਆਂ ਤੇ ਦਿਹਾੜੀਦਾਰ ਰੱਖਿਆ, ਟਕੇ ਟਕੇ ਤੇ ਆ ਕੇ ਇੱਥੇ ਧਰਨਿਆਂ ਤੇ ਬੈਠਣ ਵਾਲੀਆਂ ਬੋਲਿਆ। ਇੱਥੇ ਵੀ ਬਸ ਨਹੀਂ ਹੋਈ, ਬਹੁਤ ਵਾਰ ਇਹਨੇ ਹੋਰ ਵੀ ਜਿਹੜੀ ਕਿਸਾਨਾਂ ਦੇ ਪ੍ਰਤੀ, ਮਜ਼ਦੂਰਾਂ ਦੇ ਪ੍ਰਤੀ ਸ਼ਬਦਾਵਲੀ ਬੋਲੀ। ਕੱਲੀ Kangana Ranaut ਨਹੀਂ, ਇਹ ਬੀਜੇਪੀ ਦੀ ਮਾਨਸਿਕਤਾ ਹੈ। ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹਨਾਂ ਤੋਂ ਬੁਲਵਾਇਆ ਜਾਂਦਾ ਹੈ। ਚਾਹੇ ਰਾਜਸਥਾਨ ਵਿਧਾਨ ਸਭਾ ਦੇ ਵਿੱਚ ਜੋ ਤਿਜਾਰਾ ਸੀਟ ਹੈ, ਸੰਦੀਪ ਦਾਇਮਾ ਨੇ ਬੋਲਿਆ ਵੀ ਇਹ ਮੰਦਰ, ਇਹ ਜੋ ਗੁਰਦੁਆਰੇ ਔਰ ਮਸਜਿਦਾਂ ਨਾਸੂਰ ਬਣਦੇ ਜਾ ਰਹੇ ਆ, ਸੰਖਿਆ ਵੱਧ ਰਹੀ ਹੈ, ਇਹਨਾਂ ਨੂੰ ਮਿਟਾਉਣਾ ਚਾਹੀਦਾ, ਇਹਨਾਂ ਨੂੰ ਤੋੜਨਾ ਚਾਹੀਦਾ ਹੈ। ਇਸੇ ਤਰ੍ਹਾਂ ਕਿੱਥੇ ਕਿੱਥੇ, ਜਿੱਥੇ ਜਿੱਥੇ ਧਰਮ ਦੇ ਦੰਗੇ ਭੜਕਾਉਣੇ ਹੋਣ, ਜਿਹੜੇ ਇਹਨਾਂ ਦੇ ਮੁਖੀਆ ਪੂਰਵ ਪ੍ਰਧਾਨ ਮੰਤਰੀ Narendra Modi, ਅਜੇ ਪੂਰਵ ਵੀ ਕਵਾਂਗੇ ਕਿਉਂਕਿ ਅਜੇ ਬਣੇ ਨਹੀਂ ਨਵੇਂ, ਉਹਨਾਂ ਨੇ ਵੀ ਧਰਮ ਦੇ ਨਾਮ ਤੇ, ਮਜ਼ਹਬ ਦੇ ਨਾਮ ਤੇ, ਫਿਰਕਾ ਪ੍ਰਸਤੀ ਦੇ ਨਾਮ ਤੇ ਜ਼ਹਿਰ ਉਗਲਣ ਲੱਗਿਆ ਕਦੇ ਕਸਰ ਨਹੀਂ ਛੱਡੀ। ਐਵੇਂ ਪੱਛਮ ਬੰਗਾਲ ਦੇ ਵਿੱਚ ਵੀ ਇੱਕ ਸਿੱਖ ਆਈਪੀਐਸ ਨੂੰ, ਐਸਪੀ ਰੈਂਕ ਦੇ ਅਫਸਰ ਨੂੰ, ਇਹਨਾਂ ਦਾ ਇੱਕ ਛੁੱਟਪਾਊ ਬੀਜੇਪੀ ਨੇਤਾ, ਉਹ ਵੀ ਉਹਨੂੰ ਆਤੰਕਵਾਦੀ, ਇਹ ਓਏ ਐਸਪੀ ਆਤੰਕਵਾਦੀ ਬੋਲ ਕੇ ਸੰਬੋਧਿਤ ਕਰਦਾ ਹੈ। ਇਹਨਾਂ ਦੀ ਮਾਨਸਿਕਤਾ, ਇਹਨਾਂ ਨੂੰ ਨਫ਼ਰਤ ਹੋ ਗਈ ਹੈ ਕਿਸਾਨਾਂ ਤੋਂ ਤੇ ਇਹਨਾਂ ਨੂੰ ਨਫ਼ਰਤ ਹੋ ਗਈ ਕਿਸਾਨਾਂ ਦੀਆਂ ਪੱਗਾਂ ਤੋਂ। ਇਹ ਨਫ਼ਰਤ ਦਾ ਜਿਹੜਾ ਬੀਜ ਬੀਜ ਰਿਹਾ ਪੂਰੇ ਦੇਸ਼ ਦੇ ਵਿੱਚ, ਅਸੀਂ ਇਸ ਤੋਂ ਘੋਰ ਨਿੰਦਾ ਕਰਦੇ ਹਾਂ। ਤੇ ਇੱਕ ਤਰਫਾ ਕਾਰਵਾਈ ਕਿਉਂ ਕਹਿ ਰਹੇ ਹਾਂ? ਕਿਉਂਕਿ ਉਹ ਬੀਬੀ ਜਿਹੜੀ Kangana Ranaut ਆ, ਉਹਦੀ ਸ਼ਬਦਾਵਲੀ, ਉਹਦੀ ਬੋਲੀ ਚਾਲੀ ਸਾਰੀ ਦੁਨੀਆ ਨੇ, ਪੂਰੇ ਦੇਸ਼ ਨੇ ਦੇਖੀ ਹੈ ਵੀ ਉਹ ਕਿਵੇਂ ਹਾਈਪਰ ਹੋ ਕੇ ਤੇ ਕਿਵੇਂ ਜੋ ਹੈ ਬਿਆਨ ਦਿੰਦੀ ਆ, ਤੋੜਨ ਵਾਲੇ ਤੇ ਲੜਾਉਣ ਵਾਲੇ, ਭੜਕਾਉਣ ਵਾਲੇ। ਤੇ ਕੱਲ੍ਹ ਵੀ ਇਹਨਾਂ ਦਾ ਜਿਹੜਾ ਹਰਜੀਤ ਗਰੇਵਾਲ ਹੈ, ਬੀਜੇਪੀ ਦਾ ਪੰਜਾਬ ਦਾ ਆਗੂ ਹੈ, ਉਹ ਇੱਕ ਟੀਵੀ ਡਿਬੇਟ ਤੇ ਬੋਲ ਵੀ ਰਿਹਾ ਸੀ ਵੀ ਸਿਕਿਉਰਿਟੀ ਚੈੱਕ ਦੇ ਨਾਮ ਤੇ ਕਹਾ ਸੁਣੀ ਹੋਈ ਹੈ। ਤੇ ਇਹ ਸੁਭਾਵਿਕ ਹੈ, ਸਿਕਿਉਰਿਟੀ ਚੈੱਕ ਵਾਸਤੇ ਅਗਰ ਉਹਦਾ ਮੋਬਾਈਲ ਜਾਂ ਉਹਦਾ ਕੋਈ ਪਰਸ ਜਿਹੜਾ ਸਕੈਨਿੰਗ ਦੇ ਵਿੱਚੋਂ ਭੇਜਣਾ ਸੀ, ਉਦੋਂ ਉਹਨੇ ਆਪਣੀ ਐਮਪੀਸ਼ਿਪ ਦਾ ਤੇ ਆਪਣੀ ਜਿਹੜੀ ਉਹਦਾ ਹੈਰੋਇਨ ਦਾ ਇੱਕ ਰੁਤਬਾ ਦਿਖਾ ਕੇ ਉਸ ਤੇ ਕਹਾ ਸੁਣੀ ਹੋਈ ਹੋਊਗੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਉਸ ਬੀਬੀ ਨੂੰ, ਤੇਰੀ ਤੇ ਹੁਣ ਐਮਪੀ ਬਣਨ ਤੋਂ ਬਾਅਦ ਹੋਰ ਵੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਤੇ ਤੇਰੀ ਤੇ ਹੋਰ ਜ਼ਿੰਮੇਵਾਰੀ ਬਣਦੀ ਹੈ ਵੀ ਇਹ ਸਿਕਿਉਰਿਟੀ ਚੈੱਕ ਹੋ ਰਿਹਾ ਜਿਹੜਾ, ਇਹ ਲੋਕਾਂ ਨੂੰ ਇੱਕ ਰੋਲ ਮਾਡਲ ਬਣਨਾ ਹੈ ਤੇ ਤੁਸੀਂ ਕਿਹੋ ਜਿਹਾ ਮਾਹੌਲ ਸਿਰਜ ਰਹੇ ਹੋ। ਤੁਸੀਂ ਇੱਕ ਥੱਪੜ ਨੂੰ, ਅਗਰ ਕਿਸੇ ਨੇ ਥੱਪੜ ਮਾਰਤਾ ਤੇ ਉਹਨੂੰ ਕਹਿ ਰਹੇ ਹੋ ਆਤੰਕਵਾਦ।
ਉਗਰਵਾਦ ਫੈਲ ਰਿਹਾ ਪੰਜਾਬ ਦੇ ਵਿੱਚ। ਤੁਸੀਂ ਸਾਡੇ ਸਿੱਧੀਆਂ ਗੋਲੀਆਂ ਮਾਰ ਰਹੇ ਹੋ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਛੱਡ ਰਹੇ ਹੋ, ਸਾਨੂੰ ਮੋਟਰ ਇੰਜੈਕਟਰ ਦਾਗ ਰਹੇ ਹੋ ਤੇ ਸਾਨੂੰ ਕਹਿ ਰਹੇ ਹੋ ਤੁਹਾਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਲਾਂਗੇ। ਹੁਣ ਵੀ ਜਿਹੜੇ ਅਖੌਤੀ ਜਿਹੜੇ ਲੀਡਰ ਨੇ, ਜਿਹੜਾ ਨਵੇਂ ਨਵੇਂ ਰਵਨੀਤ ਬਿੱਟੂ ਵਰਗੇ ਗਏ ਆ, ਉਹ ਵੀ ਕਹਿੰਦੇ 5-500 ਰੁਪਏ ਦੇ ਦਿਹਾੜੀ ਤੇ ਲਿਆਉਂਦੇ ਆ ਕਿਸਾਨ। ਉਹ ਸਾਥੀਓ, ਤੁਹਾਡੀ ਫਿਤਰਤ ਹੈ, ਤੁਸੀਂ ਰੈਲੀਆਂ 'ਚ ਪੈਸੇ ਦੇ ਕੇ ਲਿਆਉਂਦੇ ਹੋ। ਇਹ ਆਪਣੀ ਜ਼ਮੀਨ ਤੇ ਜ਼ਮੀਰ ਨੂੰ ਬਚਾਉਣ ਵਾਸਤੇ ਬੈਠੇ ਨੇ। ਇਹ ਡੀਐਨਏ ਹੈ ਕਿਸਾਨੀ ਦਾ, ਇਹ ਡੀਐਨਏ ਹੈ ਪੰਜਾਬ ਦਾ। ਇਸ ਕਰਕੇ ਇਹ ਸੁਭਾਵਿਕ ਹੈ, ਜਦੋਂ ਤੁਸੀਂ ਜ਼ਹਿਰ ਉਗਲੋਗੇ ਤੇ ਤੁਹਾਨੂੰ ਜਵਾਬ ਮਿਲੂਗਾ। ਕੀ ਪ੍ਰਕਰਨ ਹੋਇਆ, ਕਿਵੇਂ ਹੋਇਆ, ਉਹਦੀ ਤਾਂ ਅਜੇ ਕੋਈ ਪੱਖ ਆਇਆ ਨਹੀਂ। ਇਸ ਕਰਕੇ ਸਾਥੀਓ, ਭਾਰਤੀ ਕਿਸਾਨ ਏਕਤਾ ਬੀਕੇਯੂ ਵੱਲੋਂ ਕੱਲ੍ਹ ਸਰਸਾ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਿਆ ਜਾਣਾ ਹੈ। ਸਾਡੀ ਅਪੀਲ ਹੈ ਸਾਡੇ ਸਾਥੀਆਂ ਨੂੰ, ਜਿੰਨੇ ਵੀ ਆਪਣੀਆਂ ਬੇਟੀਆਂ ਨਾਲ, ਭੈਣਾਂ ਨਾਲ, ਮਾਵਾਂ ਨਾਲ ਇੱਜ਼ਤ ਜਿਹੜੀ ਬਰਕਰਾਰ ਰੱਖਣ ਵਾਸਤੇ, ਉਹਨਾਂ ਦੀ ਸਵਾਭਿਮਾਨ ਦੀ ਲੜਾਈ ਵਾਸਤੇ, ਉਹਨਾਂ ਦਾ ਸਾਥ ਦੇਣ ਵਾਸਤੇ ਸਾਰੇ ਕੱਲ੍ਹ 10:30 ਵਜੇ ਨਹਿਰੂ ਪਾਰਕ, ਕੱਲ੍ਹ ਸ਼ਨੀਵਾਰ 8 ਜੂਨ ਸਵੇਰੇ 10:30 ਵਜੇ ਨਹਿਰੂ ਪਾਰਕ ਇਕੱਠੇ ਹੋਣਾ ਹੈ। ਕਿਸਾਨ, ਮਜ਼ਦੂਰ ਤੇ ਆਮ ਜਨ ਨੂੰ ਅਪੀਲ ਹੈ, ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਉੱਥੇ ਪਹੁੰਚੋ। ਉੱਥੋਂ ਆਪਾਂ ਇਕੱਠੇ ਹੋ ਕੇ ਰੋਸ ਮਾਰਚ ਵੀ ਕੱਢਣਾ ਹੈ ਤੇ ਇਹਨਾਂ ਘਟੀਆ ਮਾਨਸਿਕਤਾ ਵਾਲੇ ਬੀਜੇਪੀ ਵਾਲਿਆਂ ਨੂੰ ਜਿਹੜੇ ਬਿਆਨ ਦਿੰਦੇ ਨੇ, ਅੱਜ ਵੀ ਇੱਕ ਇੱਥੋਂ ਦਾ ਇੱਕ ਟਟਪੁੰਜੀਆ ਜਿਹਾ ਨੇਤਾ ਕੋਈ ਹੋਣਾ ਬੀਜੇਪੀ ਦਾ, ਉਹਨੇ ਫਿਰ ਫੇਸਬੁੱਕ ਤੇ ਭੱਦੀ ਸ਼ਬਦਾਵਲੀ ਲਿਖੀ ਆ, ਉਹਦੇ ਖਿਲਾਫ ਵੀ ਅਸੀਂ ਸਿਟੀ ਥਾਣੇ ਸ਼ਿਕਾਇਤ ਦਿੱਤੀ ਆ। ਅਗਰ ਉਸ ਤੇ ਕਾਰਵਾਈ ਨਹੀਂ ਹੁੰਦੀ, ਫਿਰ ਵੀ ਸਾਨੂੰ ਸੰਘਰਸ਼ ਕਰਨਾ ਪਊਗਾ ਤੇ ਕੱਲ੍ਹ ਨੂੰ ਅਸੀਂ ਇਸ ਪੂਰੇ ਪ੍ਰਕਰਨ ਨੂੰ ਲੈ ਕੇ ਰੋਸ ਮਾਰਚ ਕੱਢਣਾ ਹੈ। ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਵੀ ਵੱਡਾ ਅਪੀਲ ਕੀਤੀ ਗਈ ਹੈ, ਉਸ ਵਾਸਤੇ ਆਪਾਂ ਉਹ ਵੀ ਪ੍ਰੋਗਰਾਮ ਕਰਨੇ ਨੇ। ਤੇ ਕੱਲ੍ਹ ਨੂੰ ਜ਼ਰੂਰੀ ਹੋ ਗਿਆ ਹੈ ਵੀ ਅਸੀਂ ਸਾਡੀ ਬੇਟੀ ਵਾਸਤੇ, ਸਾਡੀ ਉਸ ਬਹਾਦਰ ਬੇਟੀ ਵਾਸਤੇ ਜਿਹੜੀ 16 ਸਾਲਾਂ ਤੋਂ ਸੀਆਈਐਸਐਫ ਦੇ ਵਿੱਚ ਨੌਕਰੀ ਕਰ ਰਹੀ ਹੈ, ਉਹਦਾ ਪਤੀ ਵੀ ਸੀਆਈਐਸਐਫ ਦੇ ਵਿੱਚ ਹੈ ਤੇ ਪਿਛਲੇ 2.5 ਸਾਲਾਂ ਤੋਂ ਮੋਹਾਲੀ ਏਅਰਪੋਰਟ ਤੇ, ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਮ ਤੇ ਹੈ, ਉੱਥੇ ਆਪਣੀ ਡਿਊਟੀ ਨਿਭਾ ਰਹੀ ਹੈ ਤੇ ਉਹਦੇ ਦੋ ਬੱਚੇ ਨੇ, ਇੱਕ ਬੇਟੀ ਹੈ 7 ਸਾਲਾਂ ਦੀ, ਇੱਕ ਬੇਟਾ 6 ਸਾਲਾਂ ਦਾ। ਪਹਿਲੋਂ ਤਰਨਤਾਰਨ ਨਾਲ ਸੰਬੰਧਿਤ ਸੀ, ਹੁਣ ਕਪੂਰਥਲੇ ਰਹਿ ਰਹੇ ਨੇ। ਤੇ ਉਹਨਾਂ ਦੀ ਮਦਦ ਵਾਸਤੇ, ਜਿਹੜੇ ਆਪਣੀ ਦੇਸ਼ ਦੀ ਸੇਵਾ ਵਾਸਤੇ ਵੱਖ-ਵੱਖ ਥਾਵਾਂ ਤੇ ਡਿਊਟੀਆਂ ਕੀਤੀਆਂ ਨੇ, ਇੰਨੇ ਲੰਬੇ ਸਮੇਂ ਤੋਂ 16 ਸਾਲਾਂ ਦੇ ਕੈਰੀਅਰ 'ਚ ਕੋਈ ਐਵੇਂ ਦਾ ਉਹਦਾ ਨਹੀਂ ਆਇਆ। ਤੇ ਇਹ Kangana Ranaut ਨਾਲ ਕਿਉਂ ਹੋਇਆ? ਕਿਉਂਕਿ Kangana Ranaut ਵਾਹਿਯਾਤ ਇੱਕ ਬੋਲੀ ਦੇ ਵਿੱਚ ਜਾਣੀ ਜਾਣ ਵਾਲੀ ਆ, ਹਮੇਸ਼ਾ ਵਿਵਾਦਾਂ 'ਚ ਰਹਿਣ ਵਾਲੀ ਆ ਤੇ ਉਸ ਕਰਕੇ ਉਹਨੇ ਜ਼ਰੂਰ ਉਹਨੂੰ ਟਿੱਪਣੀ ਕੀਤੀ ਹੈ। ਕਈ ਇਹ ਵੀ ਆ ਰਹੇ ਨੇ ਫੇਸਬੁੱਕ ਤੇ, WhatsApp ਤੇ ਲਿਖਿਆ ਆ ਰਿਹਾ ਵੀ ਉਹਨੇ ਕੌਰ ਖਾਲਿਸਤਾਨੀ ਕਿਹਾ ਉਹਨੂੰ। ਤੇ ਇਸ ਕਰਕੇ ਸੁਭਾਵਿਕ ਹੈ, ਜਦੋਂ ਪਹਿਲੋਂ ਵੀ ਉਸ ਦੀ, ਉਹ ਵੀ ਕਿਸਾਨ ਦੀ ਬੱਚੀ ਹੈ, ਉਹਨੂੰ ਵੀ ਦਰਦ ਸੀ ਵੀ ਕਿਸਾਨਾਂ ਬਾਰੇ ਬੋਲੀ ਗਈ ਗੱਲ ਦਾ, ਤੇ ਦੁਬਾਰਾ ਫੇਰ ਉਹਨੂੰ ਟੌਰਚਰ ਕੀਤਾ ਗਿਆ, ਉਹਨੂੰ ਅਪਸ਼ਬਦ ਬੋਲੇ ਗਏ ਤੇ ਸੁਭਾਵਿਕ ਹੈ ਥੱਪੜ ਮਾਰਤਾ ਹੋਊਗਾ। ਅਸੀਂ ਕੋਈ ਹਮਾਇਤੀ ਨਹੀਂ ਹੈ ਥੱਪੜ ਦੇ, ਲੇਕਿਨ ਥੱਪੜ ਕਿਸ ਹਾਲਾਤ 'ਚ ਮਾਰਿਆ ਗਿਆ, ਕਿਉਂ ਮਾਰਿਆ ਗਿਆ? ਅਸੀਂ ਉਸ ਬੇਟੀ ਦੇ ਨਾਲ ਹਾਂ। ਸਾਡੀ ਭਾਰਤੀ ਕਿਸਾਨ ਏਕਤਾ ਬੀਕੇਈ, ਹਰ ਇੱਕ ਕਿਸਾਨ ਔਰ ਮਜ਼ਦੂਰ ਹਿੰਦੁਸਤਾਨ ਦਾ, ਪੂਰੇ ਦੇਸ਼ ਦਾ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਉਸ ਬੇਟੀ ਨਾਲ ਖੜਾ ਹੈ। ਉਸ ਨਾਲ ਕੋਈ ਵੀ ਬੇਇਨਸਾਫੀ ਹੋਈ ਤੇ ਅਸੀਂ ਪੂਰੀ ਪ੍ਰਦਰਸ਼ਨ ਕਰਾਂਗੇ, ਪੂਰਾ ਵਾਹ ਲਗਾ ਕੇ ਉਸ ਬੇਟੀ ਨੂੰ ਇਨਸਾਫ ਦਿਵਾਵਾਂਗੇ।